ਗੋਲੀਬਾਰੀ ਕੀਤੀ ਗਈ ਹੈ। ਤਾਂ ਹਵਾਈ ਫਾਇਰ ਕੀਤੇ ਗਏ ਨੇ। ਇੱਕ ਵਿਅਕਤੀ ਇਹਨਾਂ ਗੋਲੀਆਂ ਤੋਂ ਡਰਦਾ ਅੱਗੇ ਅੱਗੇ ਭੱਜਦਾ ਨਜ਼ਰ ਆਉਂਦਾ ਹੈ ਔਰ ਪਿੱਛੇ ਪਿੱਛੇ ਕੁਝ ਵਿਅਕਤੀ ਬੰਦੂਕਾਂ ਲੈ ਕੇ ਜਾਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਘਰੇਲੂ ਝਗੜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ, ਮਿੱਠੂ ਬਸਤੀ ਦਾ ਰਹਿਣ ਵਾਲਾ ਗੁਰਦੇਵ ਸਿੰਘ ਰਿੰਪੀ ਉਸ ਦਾ ਨਾਮ ਹੈ। ਤਾਂ ਉਸ ਦਾ ਕਹਿਣਾ ਹੈ ਕਿ ਉਸਦੇ ਸਹੁਰਿਆਂ ਦੇ ਵੱਲੋਂ ਉਸ ਦੇ ਉੱਤੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਦਾ ਕਹਿਣਾ ਹੈ ਕਿ ਉਸਦੇ ਸਾਲੇ ਅਤੇ ਸਾਂਢੂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਬੀਤੇ ਸਮੇਂ ਤੋਂ ਉਹਨਾਂ ਦੇ ਜੋ ਰਿਸ਼ਤੇ ਨੇ ਉਹ ਕਾਫੀ ਖਰਾਬ ਚੱਲ ਰਹੇ ਨੇ, ਉਹਨਾਂ ਦੀ ਆਪਸ ਦੇ ਵਿੱਚ ਬੋਲਚਾਲ ਬੰਦ ਸੀ ਔਰ ਇਸੇ ਦੇ ਚਲਦੇ ਉਸਦੇ ਸਾਲੇ ਅਤੇ ਸਾਂਢੂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸ ਦਈਏ ਕਿ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਸਦਾ ਸਾਲਾ ਪਿਛਲੇ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ, ਉਸਦੀ ਜ਼ਮਾਨਤ ਲਈ ਪੈਸੇ ਵੀ ਉਸਦੇ ਵੱਲੋਂ ਭਰੇ ਗਏ ਸੀ, ਪਰ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਵਕੀਲ ਦੇ ਨਾਲ ਮਿਲ ਕੇ ਉਸਦੀ ਜ਼ਮਾਨਤ ਲੇਟ ਕਰਵਾਈ ਗਈ ਹੈ, ਜਿਸ ਕਰਕੇ ਦੋਹਾਂ ਪਰਿਵਾਰਾਂ ਦੇ ਵਿੱਚ ਬੋਲਚਾਲ ਬੰਦ ਹੋ ਜਾਂਦੀ ਹੈ। ਔਰ ਉਸ ਤੋਂ ਬਾਅਦ ਅੱਜ ਕੱਲ ਰਾਤ ਨੂੰ ਇਹ ਫਾਇਰਿੰਗ ਦੀ ਘਟਨਾ ਸਾਹਮਣੇ ਆਉਂਦੀ ਹੈ। ਮਿੱਠੂ ਬਸਤੀ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ। ਸ਼ਰੇਆਮ ਗੋਲੀਆਂ ਚਲਾਉਂਦੇ ਭੱਜਦੇ ਹੋਏ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਵਿਅਕਤੀ ਕੈਦ ਹੁੰਦੇ ਨੇ ਔਰ ਦੂਸਰੇ ਪਾਸੇ ਅੱਗੇ ਅੱਗੇ ਗੁਰਦੇਵ ਸਿੰਘ ਭੱਜਦਾ ਹੋਇਆ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ। ਤਾਂ ਫਿਲਹਾਲ ਜੋ ਪੀੜਤ ਹੈ ਉਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਪਣੇ ਸਾਲੇ ਦੇ ਉੱਤੇ ਔਰ ਆਪਣੀ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਉਸ ਦੀ ਜਿਹੜੀ ਪਤਨੀ ਹੈ ਉਹ ਉਸ ਦੇ ਨਾਲ ਬਿਲਕੁਲ ਠੀਕ ਹੈ, ਪਰ ਉਸ ਦੇ ਜਿਹੜੇ ਮਾਇਕੇ ਵਾਲੇ ਨੇ ਉਹਨਾਂ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਜੀਵਨ ਦੇ ਵਿੱਚ ਦਖਲ ਦਿੱਤਾ ਜਾ ਰਿਹਾ, ਉਹਨਾਂ ਦੇ ਜ਼ਿੰਦਗੀ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਜਲੰਧਰ ਗੋਲੀਆਂ ਦੀ ਆਵਾਜ਼ ਦੇ ਨਾਲ ਦਹਿਲਿਆ ਹੈ। ਰਾਤ ਦਸ ਵਜੇ ਮਿੱਠੂ ਬਸਤੀ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ ਔਰ ਕੁਝ ਨੌਜਵਾਨ ਇੱਥੇ ਪੱਥਰਬਾਜ਼ੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਪੀੜਤ ਅੱਗੇ ਅੱਗੇ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ ਔਰ ਉਸ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਹੀ ਉਸ ਦੇ ਉੱਤੇ ਹਮਲਾ ਕਰਵਾਇਆ ਗਿਆ। ਫਿਲਹਾਲ ਇਸ ਘਟਨਾ ਦੀ ਸਾਰੀ ਜਾਣਕਾਰੀ ਮਿੱਠੂ ਜੋ ਬਸਤੀ ਬਾਵਾ ਖੇਲ ਦੀ ਪੁਲਿਸ ਹੈ ਉਸ ਨੂੰ ਦੇ ਦਿੱਤੀ ਗਈ ਹੈ ਔਰ ਪੁਲਿਸ ਦੇ ਵੱਲੋਂ ਅਗਲੀ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਪੀੜਤ ਦੇ ਵੱਲੋਂ ਆਪਣੇ ਸਾਂਢੂ ਕਰਨੈਲ ਸਿੰਘ ਅਤੇ ਸਾਲੇ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਔਰ ਦੱਸਿਆ ਗਿਆ ਕਿ ਸਾਲਾ ਜੇਲ੍ਹ ਦੇ ਵਿੱਚ ਸੀ, ਉਸ ਨੂੰ ਜ਼ਮਾਨਤ ਤੇ ਰਿਹਾ ਕਰਵਾਉਣ ਲਈ ਜ਼ਮਾਨਤ ਵੀ ਉਸ ਦੇ ਵੱਲੋਂ ਭਰੀ ਗਈ ਸੀ, ਪਰ ਜਦੋਂ ਜ਼ਮਾਨਤ ਲੇਟ ਹੋ ਜਾਂਦੀ ਹੈ ਤਾਂ ਬਾਹਰ ਆ ਕੇ ਸਾਲੇ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਜਾਣਬੁੱਝ ਕੇ ਵਕੀਲ ਦੇ ਨਾਲ ਮਿਲ ਕੇ ਇਹ ਜ਼ਮਾਨਤ ਲੇਟ ਕਰਵਾਈ ਗਈ ਹੈ। ਤਾਂ ਉਸੇ ਤੋਂ ਦੋਹਾਂ ਪਰਿਵਾਰਾਂ ਦੇ ਵਿੱਚ ਫਿੱਕ ਪੈ ਜਾਂਦਾ ਹੈ, ਤਾਂ ਬੋਲਚਾਲ ਦੋਹਾਂ ਪਰਿਵਾਰਾਂ ਦੀ ਬੰਦ ਹੋ ਜਾਂਦੀ ਹੈ। ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਬੀਤੇ ਕਾਫੀ ਸਮੇਂ ਤੋਂ ਸਹੁਰਾ ਪਰਿਵਾਰ ਦੇ ਨਾਲ ਉਸਦੀ ਕੋਈ ਬੋਲਚਾਲ ਨਹੀਂ ਸੀ, ਇਸੇ ਦੇ ਚਲਦੇ ਉਸਦੇ ਸਾਂਢੂ ਅਤੇ ਸਾਲੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦਿਨ ਦਹਾੜੇ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਗੋਲੀਆਂ ਚੱਲੀਆਂ ਨੇ। ਜਿਸ ਤਰੀਕੇ ਦੇ ਨਾਲ ਕੱਲ ਫਿਰੋਜ਼ਪੁਰ ਦੇ ਵਿੱਚ ਗੋਲੀਆਂ ਚਲਾ ਕੇ ਇੱਕ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ, ਉਸੇ ਤਰੀਕੇ ਦੀ ਇੱਕ ਹੋਰ ਵਾਰਦਾਤ ਪੰਜਾਬ ਦੇ ਵਿੱਚ ਕੱਲ ਜਲੰਧਰ ਦੇ ਵਿੱਚ ਰਾਤ ਦਸ ਵਜੇ ਦੇ ਕਰੀਬ ਗੋਲੀਬਾਰੀ ਹੋਈ ਹੈ। ਹਾਲਾਂਕਿ ਹਵਾਈ ਫਾਇਰ ਹੋਏ ਨੇ, ਅੱਗੇ ਅੱਗੇ ਭੱਜਦਾ ਹੋਇਆ ਗੁਰਦੇਵ ਸਿੰਘ ਨਜ਼ਰ ਆ ਰਿਹਾ ਔਰ ਪਿੱਛੇ ਪਿੱਛੇ ਉਸ ਦੇ ਕੁਝ ਵਿਅਕਤੀ ਭੱਜਦੇ ਹੋਏ, ਗੋਲੀਆਂ ਚਲਾਉਂਦੇ ਹੋਏ ਨਜ਼ਰ ਆਉਂਦੇ ਨੇ ਔਰ ਦੂਸਰੇ ਪਾਸੇ ਇਹਨਾਂ ਦੇ ਵੱਲੋਂ ਪੱਥਰਬਾਜ਼ੀ ਵੀ ਇੱਥੇ ਕੀਤੀ ਜਾਂਦੀ ਹੈ। ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲੀਆਂ ਨੇ। ਤੁਹਾਨੂੰ ਦੱਸ ਦਈਏ ਕਿ ਰਾਤ ਦੇ ਸਮੇਂ ਗੋਲੀਆਂ ਚਲਾਈਆਂ ਗਈਆਂ ਨੇ ਮਿੱਠੂ ਬਸਤੀ ਦੇ ਵਿੱਚ। ਜਲੰਧਰ ਦੀ ਮਿੱਠੂ ਬਸਤੀ ਦੇ ਵਿੱਚ ਗੋਲੀਆਂ ਦੇ ਨਾਲ ਦਹਿਸ਼ਤ ਫੈਲ ਜਾਂਦੀ ਹੈ ਔਰ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਇਹ ਗੋਲੀਬਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਗੋਲੀਬਾਰੀ ਦੀ ਘਟਨਾ ਸਾਹਮਣੇ ਆਉਂਦੀ ਹੈ ਔਰ ਉਸ ਤੋਂ ਬਾਅਦ ਇਹ ਘਟਨਾ ਜਲੰਧਰ ਦੇ ਮਿੱਠੂ